ਸੰਗਤ ਜੀ, ਸਾਰੀ ਰਾਤ ਦਿਨ ਚੜ੍ਹਿਆ, ਅਰਦਾਸ ਕੀਤੀ, ਅੰਮ੍ਰਿਤ ਹਜੇ ਸੂਰਜ ਨਹੀਂ ਚੜ੍ਹਿਆ, ਅਰਦਾਸ ਕੀਤੀ। ਸਿੱਖਾਂ ਨੇ ਜਲ ਪਾਣੀ ਛਕਿਆ ਤੇ ਅੰਦਰ ਬੈਠੇ, ਸਿੱਖ ਬਾਹਰ ਚਲੇ ਗਏ, ਕੋਠੇ ਵਿੱਚ ਇਕੱਲੇ ਦੋਨੇ ਸਤਿਗੁਰ ਤੇ ਭਾਈ ਹੇਮਾ ਜੀ। ਭਾਈ ਹੇਮਾ ਸਤਿਗੁਰ ਜੀ ਦੇ ਚਿਹਰੇ ਵੱਲ ਤੱਕ ਰਹੇ ਨੇ ਤੇ ਸਤਿਗੁਰ ਜੀ ਭਾਈ ਹੇਮੇ ਦੇ ਚਿਹਰੇ ਵੱਲ ਤੱਕ ਰਹੇ ਨੇ। ਗੱਲ ਦੋਨਾਂ ਦੀ ਕੋਈ ਨਹੀਂ, ਬਸ ਤੱਕ ਰਹੇ ਨੇ। ਆਖੋ ਸਤਿਨਾਮ।
ਵਾਹਿਗੁਰੂ।
ਉਹ ਇੱਕ ਦਰਸ਼ਨ ਕਰ ਰਿਹਾ ਤੇ ਦੂਸਰਾ ਦਰਸ਼ਨ ਦੇ ਰਿਹਾ। ਸਾਧ ਸੰਗਤ ਜੀ, ਭਾਈ ਬਿਧੀ ਚੰਦ ਜੀ ਆਏ ਨੇ ਕਿ ਸੱਚੇ ਪਾਤਸ਼ਾਹ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਸਰੋਵਰ ਦੀ ਸੇਵਾ ਚੱਲ ਰਹੀ ਹੈ, ਵੀ ਜਾ ਕੇ ਸੇਵਾਦਾਰਾਂ ਨੂੰ ਡਿਊਟੀਆਂ ਸੰਭਾਉਣੀ ਹੈ, ਆਪ ਜੀ ਦਾ ਹੁਕਮ ਹੋਵੇ ਤਾਂ ਚਾਲੇ ਪਾਈਏ। ਸਤਿਗੁਰ ਜੀ ਬਾਬਾ ਬਿਧੀ ਚੰਦ ਵੱਲ ਤੱਕ ਕੇ ਕੀ ਕਹਿੰਦੇ ਨੇ ਕਿ ਜਿਸ ਕਾਰਜ ਲਈ ਆਏ ਆ ਉਹ ਕਾਰਜ ਪੂਰਾ ਕਰਕੇ ਚੱਲਾਂਗੇ। ਆਖੋ ਸਤਿਨਾਮ।
ਵਾਹਿਗੁਰੂ।
ਗੁਰੂ ਦੀਆਂ ਗੁਰੂ ਜਾਣੇ। ਸਾਧ ਸੰਗਤ ਜੀ, ਸਤਿਗੁਰੂ ਜੀ ਕਹਿੰਦੇ, ਭਾਈ ਬਿਧੀ ਚੰਦ ਜੀ, ਇੱਕ ਕੰਮ ਕਰੋ। ਮਹਾਰਾਜ ਹੁਕਮ ਕਰੋ। ਕਹਿੰਦੇ ਸੁੱਚੇ ਜਲ ਦਾ ਪ੍ਰਬੰਧ ਕਰੋ ਤੇ ਲੱਕੜਾਂ ਦਾ ਪ੍ਰਬੰਧ ਕਰੋ। ਆਖੋ ਸਤਿਨਾਮ। ਸੁੱਚੇ ਜਲ ਦਾ ਪ੍ਰਬੰਧ ਕਰੋ ਘਰ ਵਿੱਚ ਤੇ ਲੱਕੜਾਂ ਦਾ ਪ੍ਰਬੰਧ ਕਰੋ, ਸੁੱਕੀਆਂ ਲੱਕੜਾਂ ਦਾ, ਤੇ ਇੱਕ ਜਲ ਪਾਣੀ ਪ੍ਰਸ਼ਾਦਾ ਪਾਣੀ ਤਿਆਰ ਕਰ ਲਓ। ਆਖੋ ਸਤਿਨਾਮ। ਸੁਣੀ ਚੱਲਿਓ ਹੁਣ ਸਾਰੇ ਵੀ ਇਹ ਜਿਹਨੂੰ ਸੀਸ ਝੁਕਾ ਰਹੇ ਆ ਨਾ, ਇਹਦੀਆਂ ਖੇਡਾਂ ਕਿੱਥੋਂ ਤੱਕ ਨੇ। ਆਖੋ ਸਤਿਨਾਮ। ਆਪਾਂ 31 ਮਿੰਟ ਹੋ ਗਏ 12 ਵੱਜ ਕੇ, ਮੇਰਾ 50% ਧਿਆਨ ਸੈਕਿੰਡਾਂ ਤੇ। ਆਖੋ ਸਤਿਨਾਮ। ਨਹੀਂ ਤਾਂ ਪੂਰੇ ਹੀ ਮਹਾਰਾਜ ਦੇ ਬਾਤਾਂ 'ਚ ਹੁੰਦਾ, ਪਰ ਅੱਜ 50% ਇੱਧਰ ਹੀ ਆ ਧਿਆਨ। ਆਖੋ ਸਤਿਨਾਮ। ਕਿਉਂਕਿ ਬਾਅਦ ਵਿੱਚ ਕਹੀ ਦੇਣਾ ਨਾ ਜਿਨ੍ਹਾਂ ਦੀਆਂ ਜੁੜੀਆਂ ਨਹੀਂ ਗੁਰੂ ਦੇ ਚਰਨਾਂ 'ਚ, ਵੀ ਇਹ ਕੋਈ ਗੱਲ ਥੋੜੀ ਹੁੰਦੀ ਆ, ਸਮੇਂ ਸਿਰ ਸਮਾਪਤੀ ਕਰਨੀ ਚਾਹੀਦੀ ਆ। ਮੈਨੂੰ ਬਾਬਾ ਜੀ ਕਹਿੰਦੇ ਵੀ 12:30 ਸਮਾਪਤੀ ਕਰ ਦਿਓ। ਮੈਂ ਕਿਹਾ ਜੀ 11 ਵਜੇ ਕਰ ਦਿੰਦੇ ਆ, ਹੁਕਮ ਕਰੋ। ਆਖੋ ਸਤਿਨਾਮ। ਸਿੱਧਾ ਆਨੰਦ ਸਾਹਿਬ ਹੀ ਪੜ੍ਹ ਦਿੰਦੇ ਆ। ਪਰ ਪੁੱਛ ਲਿਓ ਜਿਨ੍ਹਾਂ ਨੇ ਆਖਿਆ ਵੀ 12 ਵਜੇ ਸਮਾਪਤ, 12:30 ਸਮਾਪਤੀ ਕਰਨੀ ਹੈ, ਵੀ ਡੀਜੇ ਵਾਲੇ ਨੂੰ ਟਾਈਮ ਦਿੰਦੇ ਹੁੰਦੇ ਆ ਕਿ ਨਹੀਂ? ਆਖੋ ਸਤਿਨਾਮ।
ਆਰਕੈਸਟਰਾ ਵਾਲਿਆਂ ਨੂੰ, ਸਾਡੀਆਂ ਭੈਣਾਂ ਨੂੰ ਟਾਈਮ ਦਿੰਦੇ ਹੁੰਦੇ ਆ ਕਿ ਨਹੀਂ ਵੀ ਇਸ ਤੋਂ ਵੱਧ 1 ਮਿੰਟ ਨਹੀਂ ਲਾਉਣਾ? ਉਹ ਜਾਨ ਛੁਡਾਉਣ ਨੂੰ ਫਿਰਦੀਆਂ ਹੁੰਦੀਆਂ ਤੇ ਫੇਰ ਕਹਿੰਦੇ ਆ ਵੀ ਭੈਣ ਬਣ ਕੇ ਦੋ ਗਾਣੇ ਹੋਰ ਆਖੋ ਸਤਨਾਮ।
ਵਾਹਿਗੁਰੂ।
ਇਹ ਨਾ ਕੀਰਤਨ ਦਾ ਵਿਚਾਰ ਦਾ ਸਟਾਈਲ ਵੱਖਰਾ ਹੈ। ਮੇਰਾ ਮਕਸਦ ਇਹ ਨਹੀਂ ਹੁੰਦਾ ਵੀ ਅੱਜ ਵਿਆਹ ਤੇ ਕੀਰਤਨ ਕਰਨਾ ਜਾਂ ਮਰਗ ਤੇ ਕਰਨਾ, ਆਖੋ ਸਤਨਾਮ।
ਵਾਹਿਗੁਰੂ।
ਬਸ ਜੋ ਮਹਾਰਾਜ ਹੁਕਮ ਕਰਦੇ, ਜਿਹੇ ਜਿਹੇ ਉਹੋ ਜਿਹੀਆਂ ਬਾਤਾਂ ਪਾਈ ਜਾਂਦੇ, ਆਖੋ ਸਤਨਾਮ।
ਵਾਹਿਗੁਰੂ।
ਕਿਉਂਕਿ ਇਹਦੇ ਘਰੇ ਸਭ ਕੁਝ ਸੇਮ ਹੈ, ਆਖੋ ਸਤਨਾਮ।
ਵਾਹਿਗੁਰੂ।
ਜਦੋਂ ਜਨਮ ਹੁੰਦਾ ਉਦੋਂ ਵੀ ਆਨੰਦ ਸਾਹਿਬ ਪੜ੍ਹਿਆ ਜਾਂਦਾ, ਜਦੋਂ ਵਿਆਹ ਹੁੰਦਾ ਉਦੋਂ ਵੀ ਆਨੰਦ ਸਾਹਿਬ ਪੜ੍ਹਿਆ ਜਾਂਦਾ, ਜਦੋਂ ਮੌਤ ਹੁੰਦੀ ਆ ਹੁਣ ਫਿਰ ਆਨੰਦ ਸਾਹਿਬ ਪੜ੍ਹਾਂਗੇ, ਆਖੋ ਸਤਨਾਮ ਸ਼੍ਰੀ।
ਵਾਹਿਗੁਰੂ।
ਕੋਈ ਲੱਗ ਜੇ ਮੇਰੇ ਦਿਲ ਤੇ, ਮੇਰੇ ਭਾਵ ਇਹ ਹੈ, ਤੁਸੀਂ ਬੈਠੇ ਹੋ, ਤੁਸੀਂ ਆਪਦੇ ਹਿਸਾਬ ਨਾਲ ਦੇਖੋ, ਆਖੋ ਸਤਨਾਮ। ਮੈਂ ਤੁਹਾਨੂੰ ਗਿਆਨ ਦੇਣ ਲਈ ਨਹੀਂ ਆਇਆ, ਮੈਂ ਆਪਣੇ ਆਪ ਨੂੰ ਗਿਆਨ ਦੇਣ ਲਈ ਆਇਆ, ਆਖੋ ਸਤਨਾਮ।
ਵਾਹਿਗੁਰੂ। ਵਾਹਿਗੁਰੂ।
ਮੇਰਾ ਮਾਲਕ ਕਿਰਪਾ ਕਰੇ, ਲੱਕੜਾਂ ਦਾ ਪ੍ਰਬੰਧ ਕੀਤਾ। ਹੁਣ ਭਾਈ ਹੇਮੇ ਦੇ ਮਨ ਵਿੱਚ ਕਾਹਲੀ ਪਈ ਵੀ ਜਦੋਂ ਆਖਿਆ ਵੀ ਸਤਿਗੁਰੂ ਜੀ ਚੱਲੀਏ, ਜਦੋਂ ਆਖਿਆ ਬਾਬਾ ਬਿਧੀ ਚੰਦ ਜੀ ਨੇ, ਤੇ ਮੇਰੇ ਸਤਿਗੁਰੂ ਜੀ ਨੂੰ ਅੱਖਾਂ ਵਿੱਚ ਹੰਝੂ ਭਰ ਗਏ ਭਾਈ ਹੇਮੇ ਦੇ, ਮੇਰਾ ਮਾਲਕਾ ਹੁਣ ਕਦੋਂ ਆਵਾਂਗੇ? ਆਖੋ ਸਤਨਾਮ। ਹੁਣ ਕਦੋਂ ਆਉਂਗੇ?
ਵਾਹਿਗੁਰੂ।
ਕਹਿੰਦੇ ਖੇਮੇ ਅੱਜ ਐਸਾ ਤੇਰਾ ਮਿਲਾਪ ਕਰਾ ਦੇਣਾ ਹੈ ਤੇ ਕਿਤੇ ਤੂੰ ਵਿਛੜਨਾ ਹੀ ਨਹੀਂ ਸਾਥੋਂ, ਆਖੋ ਸਤਨਾਮ।
ਵਾਹਿਗੁਰੂ।
ਬੂੰਦਾਂ ਸਾਗਰ ਵਿੱਚ ਮਿਲ ਗਈਆਂ ਤੇ ਵਿਛੋੜਾ ਕਿੱਥੇ, ਆਖੋ ਸਤਨਾਮ।
ਵਾਹਿਗੁਰੂ।
ਹੇਮਾ ਜੀ ਬੇਨਤੀਆਂ ਕਰਦਾ ਸੀ ਨਾ, ਬੇਨਤੀਆਂ ਕਰਦਾ ਸੀ। ਕੀ ਬੇਨਤੀ ਕਰਦਾ ਸੀ ਰੋਜ਼? ਮਹਾਰਾਜ ਬੇਨਤੀ ਤਾਂ ਇਹ ਸੀ ਵੀ ਦੁਨੀਆ ਵਾਲੇ ਤਾਨੇ ਮਾਰਦੇ ਸੀ ਵੀ ਐਸ ਹੇਮੇ ਨੂੰ ਮਰੇ ਤੋਂ ਬਾਅਦ ਇਹਨੂੰ ਸੰਭਾਲੇਗਾ ਕੌਣ? ਇਹਦੀ ਲਾਸ਼ ਨੂੰ ਕੁੱਤੇ ਖਾਣਗੇ ਜਾਂ ਇਹਦੀ ਲਾਸ਼ ਵਿੱਚ ਕੀੜੇ ਪੈਣਗੇ, ਮਰੀ ਵਿੱਚ ਮਸਕਾਟ ਮਾਰੇ, ਕੋਈ ਅੱਗੇ ਪਿੱਛੇ ਦਾ ਕੋਈ ਨਹੀਂ। ਫਿਰ ਤੂੰ ਕੀ ਕਹਿੰਦਾ ਸੀ? ਮਹਾਰਾਜ ਮੈਂ ਉਹਨਾਂ ਨੂੰ ਕੋਈ ਜਵਾਬ ਨਹੀਂ ਦਿੰਦਾ ਸੀ, ਮੇਰੀ ਤਾਂ ਤੇਰੇ ਚਰਨਾਂ ਵਿੱਚ ਮੈਂ ਅਰਦਾਸ ਕਰਦਾ ਹੁੰਦਾ ਸੀ ਵੀ ਮਾਲਕਾ ਗਰੀਬ ਦੀ ਲਾਜ ਰੱਖ ਲਈ, ਆਖੋ ਸਤਨਾਮ।
ਵਾਹਿਗੁਰੂ।
ਇੱਕ ਗੱਲ ਹੋਰ ਵੀ ਕਹਿੰਦਾ ਸੀ, ਹਾਂ ਮਹਾਰਾਜ ਉਹ ਤਾਂ ਮੈਂ ਇਹੀ ਕਹਿੰਦਾ ਹੁੰਦਾ ਸੀ ਨਾ, ਉਹ ਫੇਰ ਪੜ੍ਹੀ ਹੈ। ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ।
ਸਿਰ ਤੇਰੇ ਚਰਨਾਂ 'ਚ ਹੋਵੇ, ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ।
ਆਖੋ ਸਤਨਾਮ ਸ਼੍ਰੀ
ਵਾਹਿਗੁਰੂ।
ਮਹਾਰਾਜ। ਇਹੀ ਬੇਨਤੀ ਸੀ ਵੀ ਜਦੋਂ ਮੈਂ ਜਾਵਾਂ ਨਾ ਤੇ ਮੇਰਾ ਜਿਹੜਾ ਸਿਰ ਹੈ ਉਹ ਤੇਰੇ ਚਰਨਾਂ 'ਚ ਹੋਵੇ ਜਦੋਂ ਮੇਰੀ ਜਾਨ ਨਿਕਲੇ। ਮਹਾਰਾਜ ਕੀ ਕਹਿੰਦੇ, ਖੇਮਿਆ ਆਖੋ ਸਤਨਾਮ।
ਵਾਹਿਗੁਰੂ।
ਗਲ ਰੁਕ ਜਾਂਦਾ ਕਈ ਵਾਰ ਗੱਲ ਕਰਦੇ, ਆਖੋ ਸਤਨਾਮ। ਵੀ ਸਾਡਾ ਮਾਲਕ ਸਾਨੂੰ ਇੰਨਾ ਪ੍ਰੇਮ ਕਰਦਾ ਹੈ।
ਵਾਹਿਗੁਰੂ। ਵਾਹ ਵਾਹ।
ਕਹਿੰਦਾ ਚਰਨਾਂ 'ਚ ਕਿਉਂ? ਕਹਿੰਦਾ ਮੈਂ ਆਪਣੀ ਬੁੱਕਲ ਵਿੱਚ ਰੱਖੂੰ ਤੇਰਾ ਸਿਰ। ਆਖੋ ਸਤਨਾਮ।
ਵਾਹਿਗੁਰੂ।
ਆਖੋ ਸਤਨਾਮ।
ਵਾਹਿਗੁਰੂ।
ਹੇਮਿਆ, ਦੁਨੀਆ ਤਾਂ ਮਰਨ ਤੋਂ ਬਾਅਦ ਇਸ਼ਨਾਨ ਕਰਾਉਂਦੀ ਆ, ਮੈਂ ਆਪਣੇ ਸਿੱਖ ਦਾ ਜਿਉਂਦੇ ਦਾ ਇਸ਼ਨਾਨ ਕਰਾਉਣਾ। ਜੋ ਆਖੋ ਸਤਨਾਮ।
ਵਾਹਿਗੁਰੂ।
ਮਹਾਰਾਜ ਮੈਂ ਕਰ ਲਵਾਂਗਾ। ਨਹੀਂ, ਭਾਈ ਖੇਮੇ ਨੂੰ ਇਸ਼ਨਾਨ ਕਰਾਇਆ, ਸੁੱਚੇ ਬਸਤਰ ਪਹਿਨਾਏ ਗਏ, ਸਿੱਖ ਪ੍ਰਸ਼ਾਦਾ ਪਾਣੀ ਬਣਾ ਦਿੱਤਾ, ਜਿੱਥੇ ਸੰਸਕਾਰ ਕਰਨਾ ਲੱਕੜਾਂ ਪਹੁੰਚਾ ਦਿੱਤੀਆਂ, ਜਿਸ ਤੇ ਲੈ ਕੇ ਜਾਣਾ ਉਹ ਤਿਆਰ ਕਰਕੇ ਰੱਖ ਦਿੱਤਾ। ਤੇ ਸਾਧ ਸੰਗਤ ਜੀ, ਜਦੋਂ ਸਮਾਂ ਆਇਆ ਨਾ ਤੇ ਹੇਮਿਆ ਮਹਾਰਾਜ ਕਹਿੰਦੇ ਆ ਤੇਰਾ ਸੀਸ ਮੈਂ ਸੋਹਣਾ ਸੀਸ ਮੈਂ ਆਪਣੇ ਬੁੱਕਲ 'ਚ ਰੱਖ ਲਿਆਵਾਂ। ਆਖੋ ਸਤਨਾਮ।
ਵਾਹਿਗੁਰੂ।
ਲੰਮਾ ਪੈ ਗਿਆ, ਗੁਰੂ ਜੀ ਦਾ ਚੌਂਕੜਾ ਲੱਗਿਆ, ਆਪਣੀ ਬੁੱਕਲ ਵਿੱਚ ਭਾਈ ਖੇਮੇ ਦਾ ਸਿਰ ਰੱਖਿਆ, ਸੀਸ ਰੱਖਿਆ, ਸੋਹਣੇ ਮੁਖੜੇ ਤੇ ਹੱਥ ਮਾਰ ਰਿਹਾ ਮਹਾਰਾਜ, ਜਿਵੇਂ ਮਾਂ ਮਾਰਦੀ ਹੈ ਨਾ ਆਪਣੇ ਪੁੱਤਰ ਦੇ ਮੁਖੜੇ ਤੇ ਹੱਥ, ਪਿਆਰ ਦਿੰਦੀ ਹੈ। ਮਹਾਰਾਜ ਇੱਥੋਂ ਥੱਲੇ ਨੂੰ ਵੇਖ ਰਹੇ ਨੇ ਤੇ ਉਹ ਬੁੱਕਲ 'ਚ ਪਿਆ, ਉਹਦੀਆਂ ਨਜ਼ਰਾਂ ਗੁਰੂ ਦੇ ਮੁਖੜੇ ਵੱਲ। ਤੇ ਸਾਧ ਸੰਗਤ ਜੀ, ਸਤਿਗੁਰੂ ਕਹਿੰਦੇ ਕਿ ਖੇਮਿਆ ਬੋਲ ਵਾਹਿਗੁਰੂ। ਖੇਮਾ ਕਹਿੰਦਾ ਜੀ ਵਾਹਿਗੁਰੂ। ਫੇਰ ਬੋਲ ਵਾਹਿਗੁਰੂ, ਜੀ ਵਾਹਿਗੁਰੂ। ਸਤਿਗੁਰੂ ਕਹਿੰਦੇ ਖੇਮਿਆ ਕੋਈ ਹੋਰ ਮੰਗ, ਕੋਈ ਹੋਰ ਤੇਰੇ ਦਿਲ ਦੀ ਤਮੰਨਾ ਹੈ ਜੋ ਤੂੰ ਮੰਗਣੀ ਚਾਹਵੇ? ਮਹਾਰਾਜ ਬਸ ਜੋ ਮੰਗਾਂ ਸੀ ਅੱਜ ਪੂਰੀਆਂ ਹੋ ਗਈਆਂ। ਆਖੋ ਸਤਨਾਮ।
ਵਾਹਿਗੁਰੂ।
ਪੂਰੀਆਂ ਹੋ ਗਈਆਂ।
ਕੋਈ ਮੰਗ ਨਹੀਂ, ਸਭ ਮੰਗਾਂ ਪੂਰੀਆਂ ਹੋ ਗਈਆਂ। ਆਖੋ ਸਤਨਾਮ ਵਾਹਿਗੁਰੂ ਵਾਹਿਗੁਰੂ। ਕਰਦਿਆਂ ਸਮਾਪਤੀ ਕਰੀਏ ਆਪਾਂ ਜੀ। ਤੇ ਸਰੀਰ ਇਹ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਠੰਡਾ ਹੋ ਗਿਆ। ਆਖੋ ਸਤਨਾਮ। ਸਤਿਗੁਰੂ ਜੀ ਨੇ ਮੱਥੇ ਤੋਂ ਹੱਥ ਮਾਰ ਕੇ ਭਾਈ ਖੇਮੇ ਦੀਆਂ ਜੋ ਸਰੀਰ ਚੋਂ ਪ੍ਰਾਣ ਚਲੇ ਗਏ ਨੇ, ਪਰ ਜਿਹੜੀਆਂ ਅੱਖਾਂ ਨੇ ਨਾ, ਇਹ ਹਜੇ ਵੀ ਗੁਰੂ ਦੇ ਮੁਖੜੇ ਵੱਲ ਹੀ ਤੱਕ ਰਹੀਆਂ। ਆਖੋ ਸਤਨਾਮ।
ਵਾਹਿਗੁਰੂ।
ਅੱਖਾਂ ਖੁੱਲੀਆਂ, ਮਹਾਰਾਜ ਨੇ ਅੱਖਾਂ ਤੇ ਹੱਥ ਰੱਖੇ, ਸਤਨਾਮ ਵਾਹਿਗੁਰੂ। ਸਤਿਗੁਰੂ ਜੀ ਨੇ ਆਪ ਦੇ ਹੱਥੀਂ ਕਾਰਜ ਕੀਤੇ, ਸਭ ਅਰਥੀ ਤਿਆਰ ਕੀਤੀ। ਸਾਧ ਸੰਗਤ ਜੀ, ਆਵਾਜ਼ ਦਿੱਤੀ ਸਭ ਨੂੰ ਵੀ ਆਓ ਭਾਈ। ਭਾਈ ਹੇਮਾ ਚੜਾਈ ਕਰ ਗਿਆ। ਕਹਿੰਦੇ ਕੌਣ ਕਰੇਗਾ ਕਾਰਜ ਇਸ ਦੇ? ਕਹਿੰਦੇ ਭਾਈ, ਕਿਸੇ ਸਿਆਣੇ ਨੇ ਕਿਹਾ, ਕਹਿੰਦੇ ਭਾਈ ਜਿਹੜਾ ਗੁਰੂ ਗੁਰੂ ਕਰਦਾ ਸੀ ਨਾ, ਜਿਹਦਾ ਨਾਮ